ਹਾਂਜੀ ਜੀ, ਵਾਹਿਗੁਰੂ ਖਾਲਸਾ ਫਤਿਹ। ਵਲੰਟੀਅਰ ਬਾਬਾ ਸੁਖਦੇਵ ਸਿੰਘ ਨੱਤ ਤੇ ਅੱਜ ਦੀ ਵੀਡੀਓ ਤੇ ਖਿਆਲ ਨਾਲ ਸੁਣੋ ਤੇ ਖਿਆਲ ਨਾਲ ਜਾਇਆ ਕਰੋ। ਸੰਭੂ ਬਾਰਡਰ ਤੇ ਕੱਲ੍ਹ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਵੀ ਆ ਰਹੇ ਸੀ ਤੇ ਰੋਂਗ ਸਾਈਡ ਜਿੱਥੋਂ ਆਪਾਂ ਘਨੌਰ ਨੂੰ ਚੰਡੀਗੜ੍ਹ ਦਿੱਲੀ ਨੂੰ ਮੁੜਦੇ ਹਾਂ, ਉੱਧਰ ਨੂੰ ਇਹ ਜਦੋਂ ਮੁੜੇ ਰੋਂਗ ਸਾਈਡ ਤੇ ਇਹਨਾਂ ਦਾ ਗੱਡੀ ਦਾ ਐਕਸੀਡੈਂਟ ਹੋ ਗਿਆ। ਸਾਡੇ ਜਿਹੜੇ ਵੀਰ ਆ ਜ਼ਖਮੀ ਹੋ ਗਏ ਆ ਤੇ ਮਹਾਰਾਜ ਚੜ੍ਹਦੀ ਕਲਾ ਕਰੇ। ਯੋਧੇ ਜਿਹੜੇ ਜਾਂਦੇ ਆ ਸ਼ੰਭੂ ਬਾਰਡਰ ਤੇ, ਥੋੜ੍ਹਾ ਜਿਹਾ ਖਿਆਲ ਨਾਲ ਜਾਇਆ ਕਰੋ ਤੇ ਬਾਕੀ ਜਾਣਕਾਰੀ ਸਾਨੂੰ ਸਰਦਾਰ ਮੇਜਰ ਸਿੰਘ ਜੀ ਦੇਣਗੇ ਜਿਹੜੇ ਇਸ ਵੇਲੇ ਮੌਕੇ ਤੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜੁਝਾਰੂ ਯੋਧਿਓ, ਭਾਈ ਆ ਕੱਲ੍ਹ ਸੰਗਤ ਤਰਨਤਾਰਨ ਜ਼ਿਲ੍ਹੇ ਤੋਂ ਆ ਰਹੀ ਸੀ ਆ ਜੀਪ ਦੇ ਵਿੱਚ, ਤੇ ਇੱਥੋਂ ਜਿਹੜਾ ਨ- ਘਨੌਰ ਨੂੰ ਰਸਤਾ ਪੁਲ ਜਾਂਦਾ ਵਾ, ਜਿਹੜਾ ਰੋਡ ਚੱਲਦਾ ਪਿਆ ਵਾ, ਉੱਥੋਂ ਰੋਂਗ ਸਾਈਡ ਵੀਰ ਹੋ ਗਏ ਆ ਜੀਪ ਵਾਲੇ ਤੇ ਸ਼ੰਭੂ ਥਾਣੇ ਜਾ ਲਾਗੇ ਦੇ ਸਾਹਮਣੇ ਆ ਕੇ ਤੇ ਉੱਥੇ ਐਕਸੀਡੈਂਟ ਹੋ ਗਿਆ ਕਾਰ ਦਾ ਤੇ ਜੀਪ ਦਾ। ਤੇ ਸੋ ਜੁਝਾਰੂ ਯੋਧਿਓ, ਆਪ ਸਾਰਿਆਂ ਨੂੰ ਬੇਨਤੀ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਥੇਬੰਦੀ ਵੱਲੋਂ, ਭਈ ਰੋਂਗ ਸਾਈਡ ਕੋਈ ਵੀ ਵੀਰ ਗੱਡੀ ਲੈ ਕੇ ਨਾ ਆਵੇ, ਕਿਉਂਕਿ ਉਹ ਪੁਲ ਦੇ ਥੱਲਿਓਂ ਦੀ ਚੰਡੀਗੜ੍ਹ ਵਾਲਾ ਜਿਹੜਾ ਰੋਡ ਆ, ਪੁਲ ਦੇ ਥੱਲਿਓਂ ਦੀ ਰਸਤਾ ਹੈਗਾ ਵਾ, ਜਿੱਥੇ ਵੀ ਕਿਸੇ ਨੇ ਗੱਡੀ ਲਾਉਣੀ ਹੋਵੇ ਉਹ ਉਧਰੋਂ ਦੀ ਘੁਮਾ ਕੇ ਲਿਆ ਸਕਦਾ ਵਾ। ਪਰ ਕੋਈ ਵੀ ਵੀਰ ਜੁਝਾਰੂ ਯੋਧਾ ਰੋਂਗ ਸਾਈਡ ਨਾ ਆਵੇ, ਕਿਉਂਕਿ ਨੁਕਸਾਨ ਬਹੁਤ ਹੁੰਦੇ ਆ। ਇਸ ਕਰਕੇ ਬੇਨਤੀ ਆ ਜਥੇਬੰਦ ਵੀਰਾਂ ਨੂੰ। ਬਾਕੀ ਜਾਨੀ ਨੁਕਸਾਨ ਨਹੀਂ ਹੋਇਆ, ਸੱਟਾਂ ਲੱਗੀਆਂ ਨੇ ਵੀਰਾਂ ਦੇ, ਲੱਤਾਂ ਬਾਹਾਂ ਟੁੱਟੀਆਂ ਨੇ। ਸੋ ਬੇਨਤੀ ਆ ਸੰਗਤ ਨੂੰ ਵੀ ਰੋਂਗ ਸਾਈਡ ਕੋਈ ਨਾ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।